ਬਿਨਾ ਕਿਸੇ ਸ਼ੈਲਟਰ ਤੋਂ ਬਿਨਾ ਕਿਸੇ ਪ੍ਰਬੰਧ ਤੋਂ ਬਾਹਰ ਖੜਿਆ ਇੱਕ ਪਾਸੇ ਇਹ ਲੋਕ ਆ ਤੇ ਦੂਜੇ ਪਾਸੇ ਆ ਚੋਰ ਦਰਵਾਜੇ ਦੇ ਰਾਹੀਂ ਅਫਸਰ ਸਹਿਬਾਨ ਜਿਹੜੇ ਹਕਮ ਰਾਣ ਪਾਰਟੀ ਦੇ ਉਮੀਦਵਾਰ ਆ ਉਹਨਾਂ ਨੂੰ ਖਿੜਕੀਆਂ ਦੇ ਵਿੱਚੋਂ ਅੰਦਰ ਸ਼ਾਮਲ ਕਰਾ ਰਹੇ ਇਹ ਵੀ ਵੀਡੀਓ ਵੀ ਵਿਜੀਠਾ ਸਾਹਿਬ ਨੇ ਆਪ ਜਾਰੀ ਕੀਤੀ ਆ ਇਹ ਫੋਟੋ ਐ ਮੈਂ ਤੁਹਾਨੂੰ ਦਿਖਾ ਰਿਹਾ ਕਿ ਚੋਰ ਦਰਵਾਜਿਆਂ ਦੇ ਰਾਹੀਂ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਉਣੇ ਆ ਉਹਨਾਂ ਨੂੰ ਅੰਦਰ ਵਾੜਿਆ ਜਾ ਰਿਹਾ ਆ ਸਾਰੀਆਂ ਤਸਵੀਰਾਂ ਵਿੱਚ ਚਿਹਰੇ ਵੀ ਨਜ਼ਰ ਆ ਰਹੇ ਆ ਜਿਹੜੇ ਮੁਲਾਜ਼ਮਾਂ ਦੇ ਜਿਹੜੇ ਅੰਦਰ ਵੜ ਰਹੇ ਆ ਤੇ ਆ ਜਿਹੜੀ ਆਮ ਪਬਲਿਕ ਆ ਇਹ ਉਹਦਾ ਹਾਲ ਹੈ ਕਿ ਆ ਇੱਕ ਨੌਜਵਾਨ ਵੀ ਇੱਥੇ ਵਿੱਚ ਫੋਟੋ ਸੀ ਕਿ ਉਹ ਮੌਕੇ ਤੇ बेहोश ਹੋ ਗਿਆ ਬੇਚਾਰਾ ਜੇ ਨੌਜਵਾਨ बेहोश ਹੋ ਰਹੇ ਆ ਤੇ ਫਿਰ ਤੁਸੀਂ ਆਪਸਾਬ ਲਾਓ ਕਿ ਬਾਕੀ ਜਿਹੜਾ ਕੀ ਹਾਲ ਆ। ਇਸੇ ਤਰ੍ਹਾਂ ਹੀ ਆ ਜਿਹੜੀ ਮੋਗੇ ਦੀ ਤਸਵੀਰ ਹੈ ਤੇ ਆ ਸਾਰੇ ਜਿਹੜੇ ਨਾਮਜ਼ਦਗੀ ਪੱਤਰ ਖਿਲਾਰ ਕੇ ਗੋਲੀਆਂ ਚਲਾਉਣ ਤੋਂ ਬਾਅਦ ਇਹ ਸੜਕਾਂ ਦੇ ਉੱਤੇ ਨਾਮਜ਼ਦਗੀ ਪੱਤਰ ਲੋਕਾਂ ਦੇ ਪਏ ਆ। ਇਹਦੀ ਵੀਡੀਓ ਵੀ ਮੈਂ ਤੁਹਾਨੂੰ ਬਾਅਦ ਦੇ ਵਿੱਚ ਦਿਖਾ ਦੇਣਾ। ਕਿ ਆ ਬੀਬੀ ਆ ਜਿਹੜੀ ਸ਼ਰਿਆਬ ਕਹ ਰਹੀ ਐ ਕਿ ਆ ਜਿਹੜੇ ਪੁਲਿਸ ਮੁਲਾਜ਼ਮ ਖੜੇ ਆ ਤੇ ਇਹਨਾਂ ਨੇ ਕੋਲ ਖੜ ਕੇ ਮੇਰੇ ਜਿਹੜੇ ਨਾਮਜ਼ਦਗੀ ਪੱਤਰ ਐ ਇਹ ਧਰਮਕੋਟ ਦੀ ਐ ਤੇ ਮੇਰੇ ਕੋਲ ਖੜ ਕੇ ਜਿਹੜੇ ਆ ਇਹਨਾਂ ਦੇ ਜਿਹੜੇ ਇਹ ਕਰਾਇਆ ਆਮੰਦੋੜ ਦੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਗੇਟ ਬੰਦ ਨੇ ਤੇ ਲੋਕੀ ਬਾਹਰ ੱਟਕੇ ਖੜਿਆ ਨਾਮਜ਼ਦਗੀਆਂ ਦਾਖਲ ਕਰਨ ਵਾਸਤੇ ਤੇ ਚੋਰ ਰਸਤਿਆਂ ਦੇ ਰਹੀਂ ਜਿਹੜੇ ਆ ਉਹ ਬਾਕੀ ਅੰਦਰ ਬਾਹਰੇ ਜਾ ਰਹੇ ਆ ਆ ਪੰਚਾਇਤ ਮੰਤਰੀ ਸਾਹਿਬ ਦਾ ਹਲਕਾ ਖੰਡਾ ਆ ਇੱਥੇ ਲੋਕੀ ਸੜਕਾਂ ਤੇ ਧਰਨਾ ਲਾ ਕੇ ਵੀਦਵਾਰ ਬੈਠੇ ਆ ਕਿ ਅੱਜ ਤੱਕ ਉਹਨਾਂ ਨੂੰ ਜਿਹੜਾ ਨਾ ਚੁੱਲਾ ਟੈਕਸ ਦੀਆਂ ਰਸੀਦਾਂ ਦਾ ਐਨਓਸੀ ਦਿੱਤੀ ਗਈ ਆ ਔਰ ਲੋਕੀ ਇੱਥੇ ਆ ਕੇ ਜਿਹੜਾ ਹੈਗਾ ਉਹ ਧਰਨਾ ਦੇ ਕੇ ਤੇ ਸੜਕਾਂ ਜਾਮ ਕਰਕੇ ਜਿਹੜੇ ਆ ਉਹ ਬੈਠੇ ਆ ਇਹ ਅੱਜ ਦੀ ਤਸਵੀਰ ਆ ਇਹ ਪੰਚਾਇਤ ਮੰਤਰੀ ਸਾਹਿਬ ਜਿਹੜੇ ਨਵੇਂ ਬਣੇ ਆ ਇਹ ਉਹਨਾਂ ਦੇ ਹਲਕੇ ਦੀ ਆ। ਔਰ ਜਲਾਨਾਬਾਦ ਦੇ ਵਿੱਚ ਨਵੇਂ ਹੱਤ ਕੰਡੇ ਵਰਤੇ ਗਏ ਕਿ ਡੰਮੀ ਕੈਂਡੀਡੇਟ ਬਣਾ ਕੇ ਉਹਨਾਂ ਦੇ ਹੱਥ ਦੇ ਵਿੱਚ ਆ ਪੱਤਰਕਾਰਾਂ ਨੇ ਖੁਲਾਸਾ ਕੀਤਾ ਉੱਥੇ ਸਾਹਮਣੇ ਆ ਖਾਲੀ ਉਹਨਾਂ ਦੇ ਨਾਮਜ਼ਦਗੀ ਪੱਤਰ। ਉਦਾਂ ਹੀ ਉਹਨਾਂ ਨੂੰ ਫਾਈਲ ਫੜਾਤੀ ਕਿ ਤੁਸੀਂ 2-300 ਬੰਦਾ ਲਾਈਨ 'ਚ ਲੱਗ ਜਾਓ ਤੇ ਆਪਾਂ ਹੋਰ ਕਿਸੇ ਨੂੰ ਨਾਮਿਨੇਸ਼ਨ ਜਿਹੜੇ ਆ ਉਹ ਦਾਖਲ ਨਹੀਂ ਕਰਦੇ। ਹੱਥ ਘੰਡੇ ਦੇ ਵਖਰੇ ਵਖਰੇ ਆ ਇਹ ਅਸੀਂ ਨਹੀਂ ਇਹ ਪੱਤਰਕਾਰ ਨੇ ਖੜਾ ਸਾ ਜਿਹੜਾ ਉਹ ਕੀਤਾ ਇਸ ਲਈ ਅਸੀਂ ਵੀਡੀਓ ਦੀ ਵੀ ਸਾਰੀਆਂ ਜਿਹੜੀਆਂ ਹੈਗੀਆਂ ਉਹ ਵੀ ਦਿਖਾ ਕੇ ਆਏ ਆ ਉਹਨਾਂ ਨੂੰ ਕਿ ਕੀ ਹਾਲਤ ਹੈ ਕਿ ਇਹ ਤੁਸੀਂ ਦੱਸੋ ਵੀ ਲੋਕੀ ਕਿੱਥੇ ਜਾਣ ਅੱਜ ਫੈਲਾ ਭਰਨਾ ਸੀ ਕੀ ਕਰ ਰਹੇ ਹੋ ਬ੍ਰਿਏ ਅਸੀਂ ਜੀ ਫੈਲਾ ਭਰਨਾ ਇਸ ਗੇਟ ਦੇ ਕੋਲੇ ਜਾਵਣੀ ਇਹ ਪਿਛਲੇ ਪਾਸੇੋਂ ਫਾਇਰ ਹੋਇਆ ਪਾਸਾ ਤੋਂ ਤੇ ਪਿਛਲੇ ਪਾਸੋਂ ਫੈਲਾ ਫੜ ਕੇ ਇਕਦਾਂੀ ਬੰਦਾ ਦੱਸ ਰਿਹਾ ਵੀ ਸ਼ਰੇਮ ਗੋਲੀਆਂ ਚੱਲੀਆਂ ਤੇ ਲੋਕੀ ਭੈ ਪੀਤ ਹੋ ਗਏ ਤੇ ਸਾਰਿਆਂ ਦੇ ਜਿਹੜੇ ਉਹਨਾਂ ਨੇ ਪੜ ਕੇ ਜਿਹੜੇ ਆ ਉਹ ਪਾਰ ਦਿੱਤੇ ਤੇ ਆ ਜਿਹੜੀ ਬੀਬੀ ਆ ਆ ਬੀਬੀ ਸ਼ਰੇਮ ਕਹਿ ਰਹੀ ਆ ਕਿ ਆ ਪੁਲਸ ਵਾਲੇ ਆ ਜਿਨ੍ਹਾਂ ਨੇ ਮੇਰੀਆਂ ਫਾਈਲ ਖੋਈਆਂ ਸਬੂਤ ਆ ਨਾਲ ਦੀ ਨਾਲ ਇਹ ਵੀਡੀਓ ਅਸੀਂ ਤੁਹਾਨੂੰ ਜਾਰੀ ਵੀ ਕੀਤੀਆਂ ਆ ਹਾਲਾਤ ਆ ਮੋਗੇ ਦੇ ਜਿਹੜੇ ਸੜਕਾਂ ਦੇ ਉੱਤੇ ਡਾਮਿਨੇਸ਼ਨ ਜਿਹੜੇ ਪੱਥਰ ਆ ਉਹ ਸਾਰੇ ਖੰਡਰੇ ਹੋਏ ਆ ਤੁਹਾਡੇ ਸਾਹਮਣੇ ਸਾਇਰਨ ਵੱਜ ਰਿਹਾ ਹੈ ਪੁਲਿਸ ਦੇ ਲੋਕਾਂ ਨੂੰ ਭਜਾਉਣ ਵਾਸਤੇ ਪਰ ਫੜਨ ਵਾਲਾ ਕੋਈ ਨਹੀਂ ਜੜੀਆਂ ਇਸੇ ਤਰ੍ਹਾਂ ਇਹ ਜਿਹੜੇ ਡੰਮੀ ਵੀਦਵਾਰ ਆ। ਭਾਰਮਣੇ ਨੂੰ ਦਾਖਲ ਕਰਨ ਦੇ ਲਈ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਲੋਕ ਵੱਡੀ ਗਿਣਤੀ ਦੇ ਵਿੱਚ ਪੁੱਜੇ ਨੇ। ਖਾਲੀ ਫਾਇਦਾ ਲੈ ਕੇ ਉਹ ਪੁੱਛ ਰਿਹਾ ਕਿਹੜੀ ਪਾਰਟੀ ਦੇ ਕਹਿੰਦਾ ਆਮ ਆਦਮੀ ਪਾਰਟੀ ਦੇ। ਤੇ ਖਾਲੀ ਫਾਇਦਾ ਕਿਸੇ ਕੋਲ ਹੈ ਨਹੀਂ ਖਾਲੀ ਤੱਕ ਜਾ ਬੰਤੀ ਨੇ ਖਾਲੀ ਫਾਇਦਾ ਜਿਹੜੀਆਂ ਲੈ ਕੇ ਘੁੰਮ ਰਹੇ ਨੇ ਆ ਦੇਖ ਸਕਦੇ ਹੋ ਇਹ ਖਾਲੀ ਫਾਈਲ ਹੈ ਤੇ ਹੁਣ ਹਾਲਤ ਕੀ ਆ ਵੀ ਸਾਰਾ ਕੋਈ ਸਿਸਟਮ ਫੇਲ ਹੋ ਗਿਆ ਤੇ ਲੋਕੀ ਰਾਬਾਂ ਅਸਰੇ ਸੱਤ ਨੌ ਵਾਇਰਲ ਕਰਦੇ ਪਏ ਥਾਂ ਥਾਂ ਤੇ ਇਸ ਕਰਕੇ ਅਸੀਂ ਹੁਣ ਕਮਿਸ਼ਨ ਨੂੰ ਬੇਨਤੀ ਕਰਕੇ ਆਏ ਆ ਕਿ ਇੱਕ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਘਟਨਾਵਾਂ ਜਿੱਥੇ-ਜਿੱਥੇ ਹੋਈਆਂ ਇਹ ਹਾਂ ਦੇ ਥੋੜੀਆਂ ਘਟਨਾਵਾਂ ਅਸੀਂ ਜ਼ਿਕਰ ਕਰ ਰਹੇ ਆ ਬਹੁਤ ਸਾਰੀਆਂ ਘਟਨਾਵਾਂ ਤੁਸੀਂ ਆਪ ਵੀ ਵੀਡੀਓ ਨੇ ਜ਼ਿਕਰ ਕੀਤਾ ਇੱਕ ਤਾਂ ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਜਿਹੜੇ ਲੋਕੀ ਲਾਈਨਾਂ 'ਚ ਲੱਗੇ ਆ ਉਹ ਮੈਂ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਹੁਕਮ ਕਰ ਦਿੱਤਾ ਕਿ ਜਿੰਨੀ ਦੇਰ ਤੱਕ ਸਾਰੇ ਬੰਦੇ ਨੋਮੀਨੇਸ਼ਨ ਜਿਹੜੇ 3 ਵਜੇ ਤੱਕ ਲਾਈਨ 'ਚ ਲੱਗੇ ਸੀ ਉਹ ਨਹੀਂ ਫਾਇਲ ਕਰ ਲੈਂਦੇ ਉਨੀ ਦੇਰ ਤੱਕ ਕੰਮ ਜਿਹੜਾ ਚੱਲਦਾ ਰਹੇ ਇਸ ਕਰਕੇ ਹੁਣ ਦੇਖਦੇ ਆ ਕਿ ਥੱਲੇ ਪ੍ਰਸ਼ਾਸਨ ਕਿੰਨਾ ਕੋਈ ਪਹਿਰਾ ਦਿੰਦਾ ਪਰ ਕਮਿਸ਼ਨਰ ਸਾਹਿਬ ਨੇ ਕਿਹਾ ਕਿ ਮੈਂ ਹੁਕਮ ਕਰ ਦਿੱਤੇ ਆ ਕਿ ਜਿਹੜਾ 3 ਵਜੇ ਤੱਕ ਲਾਈਨ 'ਚ ਲੱਗਿਆ ਭਾਵੇਂ ਅੱਧੀ ਰਾਤ ਹੋ ਜਾਵੇ ਉਹਦੇ ਨੋਮੀਨੇਸ਼ਨ ਪੇਪਰ ਜਿਹੜੇ ਆ ਉਹ ਦਰਜ ਕਰਨਗੇ ਹੁਣ ਉਹਤੇ ਦੇਖਦੇ ਆ ਕਿ ਥੱਲੇ ਡਿਪਟੀ ਕਮਿਸ਼ਨਰ ਸਹਿਬਾਨ ਤੇ ਐਸਐਸਪੀ ਸਹਿਬਾਨ ਤੇ ਬਾਕੀ ਅਫਸਰ ਸਹਿਬਾਨ ਕਿੰਨਾ ਕੋ ਕੰਮ ਕਰਦੇ ਦੂਜੀ ਅਸੀਂ ਬੇਨਤੀ ਕੀਤੀ ਹੈ ਕਿ ਸਾਰੀਆਂ ਘਟਨਾਵਾਂ ਦੀ ਉੱਚ ਪੱਧਰੀ ਜਾਂਚ ਕਰਾਓ ਤੇ ਜਿਹੜੇ ਦੋਸ਼ੀ ਅਫਸਰ ਹੈ ਜਿਨ੍ਹਾਂ ਨੇ ਡੈਮੋਕਰੇਸੀ ਦਾ ਮਰਡਰ ਹੋਣ ਦੇ ਵਿੱਚ ਰੋਲ ਪਲੇ ਕੀਤਾ ਉਹਨਾਂ ਤੇ ਸਖਤਨ ਸ਼ਾਸਨਿਕ ਜਿਹੜੀ ਕਾਰਵਾਈ ਹੈ ਉਹ ਕਰੋ ਤਾਂ ਜਾ ਕੇ ਅੱਗੇ ਤੋਂ ਸਿਸਟਮ ਠੀਕ ਹੋਏਗਾ ਔਰ ਤੀਜਾ ਜਿਨ੍ਹਾਂ ਥਾਵਾਂ ਤੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਨ ਦਿੱਤੇ ਗਏ ਉਹਨਾਂ ਦਾ ਅਸੀਂ ਕਹਿ ਕੇ ਉਹਨਾਂ ਦੇ ਦਿਨ ਵਧਾਏ ਜਾਣ ਕਿ ਉਹਨਾਂ ਨੂੰ ਫालतू ਦਿਨ ਦਿੱਤੇ ਜਾਣ ਉੱਥੇ ਬਾਕੀ ਪ੍ਰਕਿਰਿਆ ਅਲਿ ਬਦਲ ਦਿੱਤੀ ਜਾਵੇ ਪਹਿਲਾਂ ਨੋਮੀਨੇਸ਼ਨ ਦੀ ਪ੍ਰਕਿਰਿਆ ਉਹਨਾਂ ਦੀ ਫਿਰ ਸਟਾਰਟ ਕੀਤੀ ਜਾਵੇ ਤਾਂ ਜੋ ਸਾਰੇ ਲੋਕੀ ਜਿਹੜਾ ਆਪਣੇ ਹੱਕ ਦਾ ਇਸਤੇਮਾਲ ਕਰ ਸਕਣ ਨਹੀਂ ਤਾਂ ਇਹ ਲੋਕਾਂ ਦੇ ਨਾਲ ਬਹੁਤ ਵੱਡੀ ਜਾਂਤੀ ਹੋਏਗੀ ਔਰ ਜਿਹੜੀ ਹੋਰ ਅਸੀਂ ਬੇਨਤੀ ਕੀਤੀ ਹੈ ਕਿ ਕੱਲ ਫਿਰ ਬੜਾ ਖਤਰਨਾਕ ਦਿਨ ਹੈ ਕੱਲ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੈ ਅਸੀਂ ਵਾਰ-ਵਾਰ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਕੇ ਆਏ ਆ ਕਿ ਸਾਨੂੰ ਪੂਰੀਆਂ ਪੁਕਤਾ ਸਾਡੇ ਕੋਲੇ ਜਾਣਕਾਰੀ ਆ ਕਿ ਕੱਲ ੱਟਕੇशाही ੱਟਕੇ ਨਾਲ ਨਾਮਜ਼ਦਗੀ ਪੱਤਰ ਰੱਦ ਕੀਤੇ ਜਾਣ। ਅਸੀਂ ਫਿਰ ਬੇਨਤੀ ਕਰਕੇ ਆਏ ਆ ਕਿ ਵੀਡੀਓਗ੍ਰਾਫਿਕ ਕਰਾਓ। ਤਾਂ ਜੋ ਅੰਦਰ ਕੀ ਹੋਇਆ ਉਹਦੀ ਸਾਰੀ ਜਾਣਕਾਰੀ ਜਿਹੜੀ ਆ ਉਹਦੇ ਸਬੂਤ ਤਿਆਰ ਹੋ ਸਕਣ। ਇਸ ਕਰਕੇ ਅਸੀਂ ਬੇਨਤੀ ਕਰਕੇ ਆਏ ਆ ਹੁਣ ਦੇਖਦੇ ਆ ਕਿ ਉਹਦੇ ਤੇ ਕਿੰਨਾ ਕੁ ਅਸਰ ਹੁੰਦਾ। ਸਭ ਨੂੰ ਆ ਸਰਕਾਰ ਨੇ ਵੀਡੀਓ ਹਾਈ ਕੋਰਟ ਦੇ ਵਿੱਚ ਵੀ ਪੰਜਾਬ ਸਰਕਾਰ ਨੇ ਬਿਆਨ ਦਿੱਤਾ ਹੈ ਕਿ ਵੀਡੀਓਗ੍ਰਾਫੀ ਕਰਾਵਾਂਗੇ ਇਹਨਾਂ ਦਾ ਜਿਹੜਾ ਵਕੀਲ ਸੀ ਇੱਕ ਰਿੱਟ ਚੱਲਦੀ ਸੀ ਪਰ ਉਹਦੇ ਤੇ ਸਰਕਾਰ ਅਮਲ ਕਰਦੀ ਆ ਕਿ ਨਹੀਂ ਕਰਦੀ ਇਹ ਤਾਂ ਹੁਣ ਕੱਲ ਪਤਾ ਲੱਗੇਗਾ ਔਰ ਮੈਂ ਜਿਹੜੇ ਤੁਹਾਨੂੰ ਮੀਡੀਆ ਨੂੰ ਕੱਲ ਵੀ ਬੇਨਤੀ ਕੀਤੀ ਸੀ ਚਲੋ ਤੁਸੀਂ ਅੱਜ ਚੰਗਾ ਪਹਿਰਾ ਦਿੱਤਾ ਕਿ ਸਾਰਿਆਂ ਘਟਨਾਵਾਂ ਨੂੰ ਜਿਹੜਾ ਉਹ ਜਨਤਕ ਕੀਤਾ ਕੱਲ ਨੂੰ ਵੀ ਕਿਰਪਾ ਕਰਕੇ ਸਾਡੇ ਨਾਲ ਸਹਿਯੋਗ ਕਰੋ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਕੱਲ ਪਰਚਾ ਲੰਦਾ ਸਮਾਂ ਜਿਹੜੀ ਧੱਕੇਸ਼ਾ ਹੀ ਹੋਏ ਉੱਥੇ ਸਾਰੇ মিডিਏ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਸਭ ਦਾ ਬਹੁਤ ਬਹੁਤ ਧੰਨਵਾਦ ਟਿੱਕ ਬੜੇ ਕਿ ਹਿੰਦੀ ਦੇ ਬਾਈਟ ਤੋਂ ਸਾਰੇ ਅਗੀਦਾਰ ਅਗੀ